ਅੱਜ talwara ਵਿਖੇ ਸਨਾਤਨ ਧਰਮ ਸਭਾ ਵੱਲੋਂ ਰਾਮ ਨੌਮੀ ਦੇ ਸਬੰਧ ਵਿੱਚ Shobha Yatra ਕੱਢੀ ਗਈ। talwara ਦੇ ਲక్ష్ਮੀ ਨਾਰਾਇਣ ਮੰਦਿਰ ਤੋਂ ਸ਼ੁਰੂ ਹੋਈ ਇਹ Shobha Yatra ਅਲੱਗ-ਅਲੱਗ ਸੈਕਟਰਾਂ ਵਿੱਚੋਂ ਹੁੰਦੀ ਹੋਈ ਮੇਨ ਬਾਜ਼ਾਰ ਪਹੁੰਚੀ। ਇਸ ਪਾਵਨ ਮੌਕੇ ਤੇ ਥਾਂ-ਥਾਂ ਤੇ ਸੰਗਤਾਂ ਵੱਲੋਂ Shobha Yatra ਦਾ ਸਵਾਗਤ ਕੀਤਾ ਗਿਆ। ramnavami ਦੀ ਇਸ Shobha Yatra ਵਿੱਚ Bhagwan Ramchandra ji, Sita Mata Ji ਅਤੇ Hanuman Ji ਸਮੇਤ ਵੱਖ-ਵੱਖ ਦੇਵੀ ਦੇਵਤਿਆਂ ਦੀਆਂ ਮਨਮੋਹਕ ਝਾਕੀਆਂ ਕੱਢੀਆਂ ਗਈਆਂ ਤੇ ਇਸ ਪਾਵਨ ਮੌਕੇ ਤੇ ਸਮੂਹ ਸੰਗਤਾਂ Bhagwan Ramchandra ji ਦਾ ਗੁਣਗਾਨ ਕਰਦੀਆਂ ਜਾ ਰਹੀਆਂ ਸਨ। PUBLIC SPOT NEWS ਦੇ ਨਾਲ talwara ਤੋਂ ਮੁਕੇਸ਼ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।